ਚੱਬੇਵਾਲ ਦੇ ਜ- ਜੱਲੋਵਾਲ ਜ਼ੋਨ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਨੇ ਬਲਾਕ ਸੰਮਤੀ ਚੋਣ ਦੇ ਵਿੱਚ ਜਿੱਤ ਦਾ ਦਮ ਭਰਿਆ ਹੈ ਤੇ ਹੁਣੇ ਹੀ ਉਹ ਕਾਊਂਟਿੰਗ ਸੈਂਟਰ ਚੋਂ ਬਾਹਰ ਨਿਕਲੇ ਨੇ। ਖੁਸ਼ੀਆਂ ਦਾ ਮਾਹੌਲ ਹੈ, ਜਕਾਰੇ ਵੀ ਲੱਗੇ ਨੇ, ਸਰੋਪ ਅਹ ਹਾਰ ਪਾ ਕੇ ਜਿਹੜਾ ਉਹਨਾਂ ਦਾ ਸਵਾਗਤ ਵੀ ਕੀਤਾ ਗਿਆ। ਰਣਜੀਤ ਸਿੰਘ ਜੀ, ਅਹ ਬਲਾਕ ਸੰਮਤੀ ਦੀ ਚੋਣ ਤੁਸੀਂ ਜਿੱਤੀ ਹੈ ਜੱਲੋਵਾਲ ਅਹ ਜ਼ੋਨ ਦੇ ਵਿੱਚੋਂ, ਕੀ ਕਹਿਣਾ ਚਾਹੁੰਦੇ ਹੋ, ਕਿਹੋ ਜਿਹਾ ਮਹਿਸੂਸ ਹੋ ਰਿਹਾ ਜੀ ਹੁਣ?
ਬਹੁਤ ਖੁਸ਼ੀ ਵਾਲੀ ਗੱਲ ਆ ਜੀ। ਆਪਣੇ ਮੈਂ ਸਾਰੇ ਹੀ ਵੋਟਰਾਂ ਦਾ ਬਹੁਤ ਧੰਨਵਾਦ ਕਰਦਾ ਧੰਨਵਾਦ ਕਰਦਾ ਦਿਲੋਂ, ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਲੀਡ ਦੇ ਨਾਲ ਜਿਤਾਇਆ। ਤੇ ਇਹ ਜਿਹੜੀ ਜਿੱਤ ਹੋਈ ਆ ਜੀ, ਇਹ ਸੱਚਾਈ ਦੀ ਜਿੱਤ ਹੋਈ ਆ। ਜੋ ਪਿਛਲੇ ਸਮੇਂ ਦੇ ਵਿੱਚ ਸਾਡੇ ਨਾਲ, ਸਾਡੇ ਪਿੰਡ ਹਾਰਟ ਦੇ ਵਿੱਚ ਜੋ ਸਾਡੇ ਨਾਲ ਮੌਜੂਦਾ ਸਰਕਾਰ ਵੱਲੋਂ ਧੱਕਾ ਕੀਤਾ ਗਿਆ, ਇਹ ਉਸ ਦਾ ਜਵਾਬ ਦਿੱਤਾ ਗਿਆ ਸਾਡੇ ਵੋਟਰਾਂ ਵੱਲੋਂ, ਸਾਡੇ ਸਾਰੇ ਪਿੰਡਾਂ ਵੱਲੋਂ। ਤੇ ਮੈਂ ਸਾਰੇ ਹੀ ਪਿੰਡ ਵਾਸੀਆਂ ਦਾ, ਸਰਦਾਰ ਨਿਰਮਲ ਨਿਰਮਲ ਸਿੰਘ ਭਿੱਲੋਵਾਲ ਜੀ, ਸਪੰਟੀ ਭਾਜੀ, ਸਾਰਿਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੇ ਮੈਨੇ ਮੈਨੂੰ ਇੰਨਾ ਸਾਥ ਦਿੱਤਾ।
ਕਿੰਨੀਆਂ ਵੋਟਾਂ ਪਈਆਂ ਤੇ ਵਿਰੋਧੀ ਧਿਰ ਦੇ ਉਮੀਦਵਾਰ ਨੂੰ ਕਿੰਨੀਆਂ ਵੋਟਾਂ ਦੇ ਨਾਲ ਹਰਾਇਆ ਜੀ?
ਮੈਂ ਜੀ ਕੇਵਲ ਢਾਈ ਸੌ ਵੋਟ ਦੇ ਨਾਲ ਉਹਨਾਂ ਨੂੰ ਹਰਾਇਆ ਜੀ। ਹਾਂਜੀ।
ਠੀਕ ਆ ਜੀ। ਏਜੰਡਾ ਕੀ ਸੀਗਾ, ਮੁੱਦੇ ਕੀ ਸੀਗੇ, ਲੋਕਾਂ ਦੇ ਨਾਲ ਕੀ ਵਾਅਦੇ ਕੀਤੇ ਆ? ਕਿ ਸਿਰਫ ਜੇ ਕਿਉਂਕਿ ਜਿੱਤ ਹੁਣ ਲੋਕਾਂ ਨੇ ਤੁਹਾਨੂੰ ਦਵਾਤੀ ਆ, ਤੁਸੀਂ ਦੱਸ ਦਿਓ ਕਿ ਢਾਈ ਸੌ ਲੀਡ, ਮੈਨੂੰ ਲੱਗਦਾ ਸਵੇਰ ਦੀ ਸਭ ਤੋਂ ਵੱਡੀ ਲੀਡ ਤੁਹਾਡੀ ਆਈ ਹੈ ਸ਼੍ਰੋਮਣੀ ਅਕਾਲੀ ਦਲ ਦੀ। ਏਜੰਡਾ ਕੀ ਸੀ, ਲੋਕਾਂ ਦੇ ਨਾਲ ਵਾਅਦੇ ਕੀ ਕੀਤੇ ਸੀਗੇ ਜੀ ਹੁਣ?
ਲੋਕਾਂ ਦੇ ਨਾਲ ਇਹੀ ਵਾਅਦੇ ਕੀਤੇ ਜੀ, ਸੱਚ ਦਾ ਸਾਥ ਦੇਣਾ ਆ, ਨਾ ਕਿਸੇ ਦਾ ਜ਼ੁਲਮ ਕਰਨਾ ਆ, ਨਾ ਕਿਸੇ ਦਾ ਜ਼ੁਲਮ ਸਹਿਣਾ ਆ, ਤੇ ਪਿੰਡ ਦੀਆਂ, ਇਲਾਕੇ ਦੀ ਸਾਰੀ ਤਰੱਕੀ ਕਰਨੀ ਆ, ਸਾਰਿਆਂ ਦਾ ਵਿਕਾਸ ਕਰਨਾ ਆ, ਕਿਸੇ ਦਾ ਮਤਭੇਦ ਨਹੀਂ ਕਰਨਾ ਤੇ ਸਾਰਿਆਂ ਦੀ ਤਸੱਲੀ ਕਰਾਉਣੀ ਆ ਜੀ।
ਜੀ ਹਾਂਜੀ, ਸਤਨਾਮ ਸਿੰਘ ਜੀ, ਕਿਹੋ ਜਿਹਾ ਮਾਹੌਲ ਹੈ ਹੁਣ? ਸ਼੍ਰੋਮਣੀ ਅਕਾਲੀ ਦਲ ਨੇ ਚੱਬੇਵਾਲ ਦੇ ਵਿੱਚੋਂ ਮੈਨੂੰ ਲੱਗਦਾ ਪਹਿਲੀ ਜਿੱਤ ਹਾਸਲ ਹੋਈ ਹੈ ਤੁਹਾਨੂੰ, ਔਰ ਇੱਕ ਹੋਰ ਪੇਚ ਕਹਿੰਦੇ ਇੱਕ ਅੱਧੀ ਵੋਟ ਤੇ ਅੜਿਆ ਪਿਆ ਜੀ ਉਹ।
ਵਿਧਾਨ ਸਭਾ ਹਲਕਾ ਚੱਬੇਵਾਲ ਵਿੱਚ ਜਿੱਥੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਬਾ- ਸਾਹਿਬ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ ਬੜੇ ਵੱਡੇ ਪੱਧਰ ਤੇ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀਆਂ ਚੋਣਾਂ ਲੜੀਆਂ ਜਾ ਰਹੀਆਂ, ਉਸ ਦੇ ਮੱਦੇਨਜ਼ਰ ਹੀ ਸਾਡਾ ਵਿਧਾਨ ਸਭਾ ਹਲਕਾ ਜੋ ਚੱਬੇਵਾਲ, ਉਸ ਵਿੱਚ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਚੱਬੇਵਾਲ, ਉਸ ਦੇ ਅੰਦਰ ਬਲਾਕ ਸੰਮਤੀ ਜ਼ੋਨ ਜੋ ਚੱਲੋਵਾਲਾ, ਉੱਥੋਂ ਸਰਦਾਰ ਰਣਜੀਤ ਸਿੰਘ ਜੀ ਜੋ ਕਿ ਢਾਈ ਸੌ ਵੋਟ ਦੇ ਕਰੀਬ ਫਰਕ ਦੇ ਨਾਲ ਜਿੱਤੇ ਆ। ਮੈਂ ਅੱਗੇ ਤੋਂ ਇਹ ਆਸ ਕਰਦਾ ਕਿ ਜਿਹੜੀ ਦੋ ਹਜ਼ਾਰ ਸਤਾਈ ਵਿੱਚ ਇਲੈਕਸ਼ਨ ਹੋ ਰਹੀ ਆ, ਇਹ ਮੁੱਢ ਵੱਜਿਆ ਸ਼੍ਰੋਮਣੀ ਅਕਾਲੀ ਦਲ ਦਾ। ਇਸੇ ਤਰ੍ਹਾਂ ਬਜਰੌਰ ਸੰਮਤੀ ਦੇ ਵਿੱਚ ਵੀ ਸਾਡਾ ਇੱਕ ਵੋਟ ਦਾ ਸਿਰਫ ਫਰਕ ਆ, ਉਹ ਪੇ ਪੇਚ ਫਸਿਆ, ਉਹਦੀ ਰੀਕਾਊਂਟਿੰਗ ਲਈ ਅਸੀਂ ਦੁਬਾਰਾ ਆਬਜ਼ਰਵਰ ਸਾਹਿਬ ਨਾਲ ਸੰਪਰਕ ਕੀਤਾ ਗਿਆ।
ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੋ ਇਹ ਚੱਬੇਵਾਲ ਦੇ ਜੱਲੋਵਾਲ ਜ਼ੋਨ ਤੋਂ ਇਹਨਾਂ ਵੱਲੋਂ ਰਣਜੀਤ ਸਿੰਘ ਵੱਲੋਂ ਜਿਹੜੀ ਜਿੱਤ ਹਾਸਲ ਕੀਤੀ ਗਈ ਹੈ ਤੇ ਢਾਈ ਸੌ ਅ, ਵੋਟਾਂ ਦੇ ਵੱਡੇ ਫਰਕ ਦੇ ਨਾਲ ਉਹਨਾਂ ਵੱਲੋਂ ਜ- ਜਿੱਤ ਹਾਸਲ ਕੀਤੀ ਗਈ ਹੈ। ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਜਿੱਤ ਹੈ ਇਹ ਸੱਚਾਈ ਦੀ ਜਿੱਤ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਨਾਲ ਕੀਤੇ ਵਾਅਦੇ ਵੀ ਜਿਹੜੇ ਉਹ ਜ਼ਰੂਰ ਪੂਰੇ ਕੀਤੇ ਜਾਣਗੇ।